ਸਾਡੇ ਪਿੰਡ ਇੱਕ ਮੁੰਡਾ ਚਿੱਟਾ ਵੇਚਣ ਆਇਆ ਸੀਗਾ ਜੀ।
ਜੀ।
ਉੱਥੇ ਅਸੀਂ ਕੋਈ 10 ਬੰਦਿਆਂ ਨੇ ਉਹਨੂੰ ਫੜ ਲਿਆ ਜੀ। ਉਹਨੂੰ ਅਸੀਂ ਫੜਿਆ, ਉਹ ਤੋਂ ਸਰਿੰਜਾਂ ਸੁਰਿੰਜਾਂ ਤੇ ਚਿੱਟਾ ਚੁੱਟਾ ਫੜ ਲਿਆ ਸੀਗਾ ਜੀ। 8:30 ਵਜੇ ਉਹ ਬੰਦੇ ਮੈਨੂੰ ਡਾਂਗਾ ਲੈ ਕੇ ਪੈ ਗਏ ਜੀ। ਮੈਂ ਮੋਟਰਸਾਈਕਲ ਸੱਟ ਕੇ ਆਪਦਾ ਭੱਜ ਕੇ ਮੈਂ ਇੱਥੋਂ ਆਇਆ, ਮੇਰੇ ਘਰ ਦੀ ਇੱਧਰ ਦੀ ਨਿਕਲਿਆ ਜੀ। ਉਹ ਬੁੜੀਆਂ ਨੂੰ ਗਾਲਾਂ ਗੁਲਾਂ ਕੱਢ ਕੇ ਮੇਰਾ ਗੇਟ ਭੰਨ ਗਏ ਜੀ, ਅੱਗ ਲਾ ਗਏ ਜੀ। ਮੇਰੇ ਜਵਾਕ ਸਾਰੇ ਇੱਧਰ ਦੀ ਭੱਜ ਗਏ ਸੀਗੇ ਮਗਰਲੇ ਗੇਟ ਅਸੀਂ।
ਇਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਵੀ ਕੀਤੀ ਜੀ ਖਰੇ ਤੇਰੇ।
ਤੁਹਾਡੇ ਨਾਲ?
ਹਾਂਜੀ।
ਹਾਂ।
ਜੀ ਮੈਂ ਆਪਦੇ ਬੇਟੇ ਨੂੰ ਦੁੱਧ ਪਿਆਈ ਜਾਂਦੀ ਸੀ ਜੀ, ਮੈਨੂੰ ਕਹੇ ਤੇਰੀ ਇੱਜ਼ਤ ਨੂੰ ਪੈ ਕੇ ਜੀ ਮੇਰੇ ਨੂੰ ਕਿਸੇ ਨੇ ਮੇਰੀ ਬਾਂਹ ਫੜ ਕੇ ਜੀ ਮੈਨੂੰ ਅੰਦਰ ਲੈ ਗਏ ਜੀ। ਉਹਨਾਂ ਨੇ ਜੀ ਮੇਰੇ ਕੱਪੜੇ ਪਾੜ ਕੇ ਜੀ ਉਹਨਾਂ ਨੇ ਮੇਰੀ ਇੱਜ਼ਤ ਨੂੰ ਲੁੱਟਿਆ ਜੀ।
ਇਹਨਾਂ ਦਾ ਬਿਆਨ ਨਹੀਂ ਰਿਕਾਰਡ ਕੀਤਾ ਮੁਲਾਜ਼ਮਾਂ ਨੇ।
ਹਾਂ।
ਮੈਂ ਕਿਹਾ ਵੀ ਉਹ ਕਹਿੰਦੇ ਵੀ ਇਹਦੇ ਕੱਪੜੇ ਪਾੜ ਕੇ ਇਹਨੂੰ ਗਲੀ 'ਚ ਭਜਾਵਾਂਗੇ, ਉਹ ਮੁੰਡੇ ਨੂੰ ਤੁਹਾਡੇ ਨੂੰ ਫੇਰ ਪਤਾ ਲੱਗੂਗਾ।
ਹੂੰ।
ਕੱਲਾ ਮੇਰੀ ਮੰਮਾ ਦਾ ਬਿਆਨ ਲਿਖ ਕੇ ਗਏ, ਹੁਣ ਤੁਹਾਡੇ ਸਾਹਮਣੇ ਆ ਕੇ ਭੱਜ ਗਏ।
ਅੱਛਾ, ਇਹਨਾਂ ਦਾ ਬਿਆਨ ਨਹੀਂ ਲਿਖਿਆ?
ਲਿਖਿਆ ਨਹੀਂ ਗਿਆ ਨਾਮ ਇਹਨਾਂ ਦਾ।
ਤੁਸੀਂ ਬੱਚੇ ਨੂੰ ਦੁੱਧ ਪਿਆ ਰਹੇ ਸੀ?
ਹਾਂਜੀ, ਦੁੱਧ ਪਿਆ ਰਹੇ ਸੀ ਜੀ। ਕਹਿੰਦੇ ਇਹਨਾਂ ਦੇ ਘਰ ਵਾਲੇ ਨੂੰ ਫੇਰ ਹੀ ਦੇਖਾਂਗੇ ਜੀ, ਪਹਿਲਾਂ ਨੰਗੀ ਕਰਕੇ ਇਹਨਾਂ ਦੇ ਘਰ ਵਾਲੀ ਨੂੰ ਵਿਹੜੇ 'ਚ ਭਜਾਓ।
ਮੇਰੀ ਚਾਚੀ 10 ਮਿੰਟ ਲੇਟ ਹੋ ਜਾਂਦੀ ਨਾ ਜੀ, ਜਾਂ ਘਰਾਂ ਵਾਲੇ ਬੰਦੇ, ਉਹ ਹੋ ਸਕਦਾ ਮੇਰੀ ਘਰ ਵਾਲੀ ਨੂੰ ਨੰਗੀ ਕਰਕੇ ਕੱਪੜੇ ਪਾੜ ਕੇ ਗਲੀ 'ਚ ਘੁਮਾਉਂਦੇ ਜਾਂ ਇਹਦੀ ਇੱਜ਼ਤ ਲੁੱਟਦੇ ਜਾਂ ਕੁਝ ਵੀ ਹੋ ਸਕਦਾ ਸੀ ਜੀ। ਰਾਤ ਪੁਲਿਸ ਵਾਲੇ ਕਹਿੰਦੇ ਵੀ ਡਿਪਟੀ ਸਾਹਿਬ ਨੂੰ ਫੋਨ ਕੀਤਾ, ਇਹ SHO ਮੈਨੂੰ ਕਹਿੰਦਾ ਵੀ ਤੂੰ ਕੌਣ ਹੁੰਨਾ ਚਿੱਟਾ ਫੜਨ ਵਾਲਾ, ਤੇਰੇ ਕੋਲੇ ਕੀ ਅਧਿਕਾਰ ਆ?
ਹਾਂ।
ਮੈਂ ਉਹਨੂੰ ਇਹ ਪੁੱਛਿਆ ਵੀ ਇੱਕ ਆਮ ਨਾਗਰਿਕ ਚਿੱਟਾ ਫੜਨ ਵਾਲੇ ਨੂੰ ਜਾਂ ਰੋਕ ਨਹੀਂ ਸਕਦਾ?
ਹੂੰ। ਹੂੰ।
ਕਹਿੰਦਾ ਤੂੰ ਕੌਣ ਹੁੰਨਾ, ਤੂੰ ਕਿਉਂ ਪੰਗੇ ਲੈਣਾ? ਕਹਿੰਦਾ ਜਦੋਂ ਤੁਹਾਡੇ ਪਿੰਡ ਪਤਾ ਵੀ ਜੇ ਤੁਸੀਂ ਕਿਸੇ ਨੂੰ ਫੜਾਉਣੇ ਹੋ ਤੇ ਚਿੱਟੇ ਵਾਲਾ ਮਾਰਨ ਪੈਂਦਾ।
ਹੂੰ।
ਹਾਂ, ਰਾਤ ਕੋਈ ਕੋਆਪਰੇਟ ਨਹੀਂ ਕਰ ਰਿਹਾ।
ਰਾਤ ਨੂੰ?
ਰਾਤ ਤਾਂ ਮੈਨੂੰ ਧਮਕਾਇਆ ਜੀ, ਕਹਿੰਦੇ ਤੂੰ ਗੱਡੀ 'ਚ ਬੈਠ, ਉੱਥੇ ਜਾ ਕੇ ਬਿਆਨ ਦੇਵਾਂਗੇ ਥਾਣੇ 'ਚ, ਤੂੰ ਨਾਲ ਚੱਲ ਸਾਡੇ। ਮੈਂ ਇੱਧਰ ਦੀ ਲੁੱਕ ਗਿਆ ਜੀ। ਮੇਰੇ ਨਾਲ ਸਵੇਰ ਦੇ ਮੈਨੂੰ ਫੋਨ ਲਾਈ ਜਾਂਦੇ, SHO ਨੂੰ ਸੁਣਾਈ ਇਹ ਗੱਲ ਮੈਂ।
ਹਾਂ।
ਉਹ ਸਵੇਰ ਦਾ ਕਹੀ ਜਾਂਦਾ ਕਿ ਸਾਡੇ ਨਾਲ ਯਾਰ ਤੂੰ ਕਿਉਂ ਇਹ ਤੂੰ ਕਰਾਈ ਜਾਂਦਾ, ਵੱਧ ਕਰੀ ਜਾਂਦਾ ਕੰਮ, ਵੀ ਤੈਨੂੰ ਬਾਅਦ 'ਚ ਦੇਖਾਂਗੇ।
ਹਾਂ।
ਕੋਲੇ ਐਸਐਸ ਸਾਹਿਬ ਸੀ, ਮੈਂ ਰਿਕਾਰਡਿੰਗ ਸੁਣਾਈ ਉਹਨਾਂ ਨੂੰ, ਸਪੀਕਰ ਤੇ ਫੋਨ ਕਰਕੇ ਸੁਣਾਇਆ।
ਸ਼ਰੇਆਮ ਹਾਲੇ ਵੀ ਧਮਕੀਆਂ ਦੇ ਰਹੇ?
ਹਜੇ ਵੀ ਧਮਕੀਆਂ ਦੇ ਰਹੇ ਆ ਜੀ। ਜਿਨ੍ਹਾਂ ਨੇ ਅੱਗ ਲਾਈ ਸੀ ਪਹਿਲਾਂ ਵੀ ਘਰ 9:30, ਉਹਨਾਂ ਦੇ ਵਿੱਚ ਇਹਨਾਂ ਦੇ ਤਿੰਨ ਬੰਦੇ ਵਿੱਚ ਆ, ਉਹ ਜੇਲ੍ਹ ਚੋਂ ਆਏ ਹੋਏ ਜ਼ਮਾਨਤ ਤੇ, ਤਿੰਨ ਬੰਦੇ ਉਹ ਹੈਗੇ ਆ ਵਿੱਚ।
ਹਾਂ। ਜਮਾਨ। ਇਹ ਤੁਹਾਡੇ ਪਿੰਡ ਅੱਗ ਹੀ ਕਿਉਂ ਲਾ ਦਿੰਦੇ ਆ ਘਰਾਂ ਨੂੰ?
ਹਕਾਰੇ ਪਏ ਆ ਜੀ, ਲੋਕ ਬਹੁਤ ਹਕਾਰੇ ਵੀ ਆ ਇਹ।
ਕਾਹ ਤੋਂ ਹੰਕਾਰਿਆ, ਕੀ ਵਜ੍ਹਾ ਹੈ?
ਵਜ੍ਹਾ ਕੀ ਨਸ਼ਾ ਕਰਦੇ ਆ ਜੀ।
ਜੀ ਕਿਸੇ ਦੇ ਹੱਥ 'ਚ ਗਲਾਰੀ ਸੀ, ਕਿਸੇ ਦੇ ਹੱਥ 'ਚ ਪਾਈਪਾਂ ਸੀ ਜੀ, ਕਿਸੇ ਦੇ ਕੋਸੀ ਤੰਗਲੀਆਂ ਸੀ ਜੀ।
ਹੂੰ।
ਗੇਟ ਭੰਨਣ ਲੱਗ ਗਏ, ਇੱਧਰ ਵੜ ਗਏ ਸਾਡੇ ਘਰੇ ਆ ਕੇ, ਅਸੀਂ ਉੱਧਰ ਜਾ ਵੜੀਆਂ ਜੀ, ਭੱਜ ਗਈਆਂ ਸੀ ਤਾਂ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਮੌਜੂਦ ਹਾਂ, ਜਿੱਥੇ ਪਹਿਲਾਂ 7 ਤੋਂ 8 ਘਰਾਂ ਨੂੰ ਅੱਗ ਲਗਾਈ ਗਈ ਸੀ, ਜਿੱਥੇ ਪਹਿਲਾਂ 7 ਤੋਂ 8 ਘਰਾਂ ਨੂੰ ਅੱਗ ਲਗਾਈ ਗਈ ਸੀ ਨਸ਼ਾ ਤਸਕਰਾਂ ਵੱਲੋਂ, ਚਿੱਟਾ ਵੇਚਣ ਵਾਲਿਆਂ ਵੱਲੋਂ। ਤਾਂ ਅੱਜ ਫਿਰ ਇੱਕ ਘਰ ਦੇ ਵਿੱਚ ਅੱਗ ਲਗਾਈ ਗਈ ਹੈ, ਗੇਟ ਭੰਨਿਆ ਗਿਆ। ਮਾਮਲਾ ਕੀ ਹੈ, ਗੱਲਬਾਤ ਕਰਦੇ ਹਾਂ। ਕੀ ਮਾਮਲਾ ਜੀ?
ਮਾਮਲਾ ਇਹ ਸੀ, ਸਾਡੇ ਪਿੰਡ ਇੱਕ ਮੁੰਡਾ ਚਿੱਟਾ ਵੇਚਣ ਆਇਆ ਸੀਗਾ ਜੀ।
ਜੀ।
ਉੱਥੇ ਅਸੀਂ ਕੋਈ 10 ਬੰਦਿਆਂ ਨੇ ਉਹਨੂੰ ਫੜ ਲਿਆ ਜੀ।
ਠੀਕ ਹੈ।
ਜਿਹੜੇ ਬੰਦਿਆਂ ਨੇ ਇਹ ਘਰ ਭੰਨਿਆ, ਉਹ ਮੁੰਡੇ ਨੂੰ ਤਾਂ ਛੁਡਾਤਾ ਸੀਗਾ, ਉਹਦੇ ਨਾਲ ਇਹ ਘਰ ਭੰਨਣ ਵਾਲੇ ਮੁੰਡੇ ਜਿਹੜੇ ਉਹਨਾਂ ਦਾ ਕੋਈ ਰਿਸ਼ਤੇਦਾਰ ਸੀਗਾ। ਮੈਂ ਫੇਸ ਟੂ ਫੇਸ ਸਾਹਮਣੇ ਅੱਜ ਉਹਨੂੰ ਪਛਾਣ ਲਵਾਂ, ਮੈਂ ਜਾਣਦਾ ਨਹੀਂ। ਜਿਹੜਾ ਨਾਲ ਮੁੰਡਾ ਚਿੱਟਾ ਵੇਚਣ ਆਇਆ ਸੀਗਾ, ਜਿਹਤੋਂ ਅਸੀਂ ਫੜਿਆ, ਉਹ ਇਹ ਨਾਲ ਦੇ ਪਿੰਡ ਦਾ ਜੀ। ਉਹਨੂੰ ਅਸੀਂ ਫੜਿਆ, ਉਹ ਤੋਂ ਸਰਿੰਜਾਂ ਸੁਰਿੰਜਾਂ ਤੇ ਚਿੱਟਾ ਚੁੱਟਾ ਫੜ ਲਿਆ ਸੀਗਾ ਜੀ 6:30 ਵਜੇ ਜੀ।
ਹੂੰ।
ਉਹ ਚਲੋ ਪਿੰਡ ਦੇ ਬੰਦਿਆਂ ਤੋਂ ਮਾਫੀ ਮੂਫੀ ਮੰਗਿਆ, ਸਾਡੇ ਮੁੰਡੇ ਤੋਂ ਭਜਾਤਾ ਸੀ, ਜਾ ਵੜਿਆ ਜੀ। ਉਸ ਤੋਂ 8:30 ਵਜੇ ਅਸੀਂ ਘਰੇ ਆ ਗਏ ਜੀ।
ਆਰਾਮ ਨਾਲ, ਆਰਾਮ ਨਾਲ।
ਆਪਦੇ ਕੰਮ ਜਾਂਦੇ ਸੀ, ਦੁੱਧ ਲੈਣ ਜਾਂਦਾ ਸੀਗਾ ਮੈਂ। 8:30 ਵਜੇ ਉਹ ਬੰਦੇ ਮੈਨੂੰ ਡਾਂਗਾ ਲੈ ਕੇ ਪੈ ਗਏ ਜੀ।
ਕਿੱਥੇ ਪੈ ਗਏ?
ਇਹ ਜਿੱਥੇ ਮੰਨ ਲਓ ਉਹ ਮੁੰਡਾ ਸੀ ਫੜਿਆ ਸੀਗਾ ਸਾਂਝੇ ਥਾਂ 'ਚ ਜੀ, ਉੱਥੇ ਉਹਨਾਂ ਦੇ ਘਰ ਆ ਜੀ, ਮੇਰੇ ਪਿੰਡ ਦੇ ਹੀ ਉਹ ਬੰਦੇ ਆ। ਜਦੋਂ ਮੈਂ ਉੱਥੋਂ ਭੱਜ ਕੇ ਆ ਗਿਆ ਜੀ, ਮੈਂ ਮੋਟਰਸਾਈਕਲ ਸੱਟ ਕੇ ਆਪਦਾ ਭੱਜ ਕੇ ਮੈਂ ਇੱਥੋਂ ਆਇਆ, ਮੇਰੇ ਘਰ ਦੀ ਇੱਧਰ ਦੀ ਨਿਕਲਿਆ ਜੀ। ਉਸ ਤੋਂ ਬਾਅਦ ਮੈਂ ਘਰੋਂ ਭੱਜ ਗਿਆ। ਉਸ ਤੋਂ ਬਾਅਦ ਉਹ ਬੁੜੀਆਂ ਨੂੰ ਗਾਲਾਂ ਗੁਲਾਂ ਕੱਢ ਕੇ ਮੇਰਾ ਗੇਟ ਭੰਨ ਗਏ ਜੀ, ਅੱਗ ਲਾ ਗਏ ਜੀ, ਮੇਰੇ ਜਵਾਕ ਸਾਰੇ ਇੱਧਰ ਦੀ ਭੱਜ ਗਏ ਸੀਗੇ ਮਗਰਲੇ ਗੇਟ। ਅਸੀਂ ਆਹ ਮੇਰਾ ਸੋਫਾ ਮਚਾ ਗਏ ਜੀ, ਇੱਕ ਤਾਂ ਆਹ ਮੰਜਾ ਮਚਾ ਗਏ ਜੀ।
ਅੱਗ ਕਾਸ ਨੂੰ ਲੱਗੇ?
10 ਕੁ ਮਿੰਟ ਬਾਅਦ ਮੈਂ ਆ ਗਿਆ, ਜਦੋਂ ਮੈਂ ਰੌਲਾ ਪਾਇਆ ਫਿਰ ਮੈਂ ਆਸੇ ਪਾਸੇ ਆ ਕੇ ਆਪ ਅੱਗ ਬੁਝਾਈ ਆ ਜੀ ਆ ਕੇ। ਤੇ ਮੇਰੀ ਵਜ੍ਹਾ ਵੀ ਉਹ ਚਿੱਟਾ ਵੇਚਦਾ ਸੀ।
ਵਜ੍ਹਾ ਕੀ ਸੀ ਤੁਹਾਡੇ ਨਾਲ?
ਇੱਕ ਪਹਿਲਾਂ ਪੁਰਾਣੀ ਰੰਜਿਸ਼ ਸੀਗੀ, ਉਹਨਾਂ ਨੇ ਬੰਦੇ ਬੰਦੇ ਇੱਥੇ ਪਹਿਲਾਂ ਵੀ ਤੁਹਾਨੂੰ ਪਤਾ ਅੱਗ ਲਾਈ ਸੀਗੀ ਜੀ। ਉਹਨਾਂ ਦੇ ਬੰਦੇ, ਦੋ ਬੰਦੇ ਉਹਨਾਂ ਚੋਂ ਤਿੰਨ ਬੰਦੇ ਜੇਲ੍ਹ ਚੋਂ ਆਏ ਹੋਏ ਆ ਜੀ।
ਹਾਂ, ਜੇਲ੍ਹ ਚੋਂ ਆਏ ਹੋਏ ਆ ਜਿਹੜਾ ਚਿੱਟਾ ਵੇਚਣ ਵਾਲੇ।
ਹਾਂ, ਉਹ ਆਏ ਹੋਏ ਆ, ਹਾਂ, ਉਹ ਚਿੱਟਾ ਵੇਚਣ ਵਾਲੇ ਮੁੰਡੇ ਤਿੰਨ ਵੀ ਆਏ ਹੋਏ ਆ, ਜਿਨ੍ਹਾਂ ਨੇ ਪਹਿਲਾਂ ਅੱਗ ਲਾਈ ਸੀ ਉਹ ਆਏ ਹੋਏ ਵਿੱਚ ਉਹ ਹੈਗੇ ਜੀ।
ਤੇ ਜਦੋਂ ਇਹ ਰਾਤ ਕਿੰਨੇ ਵਜੇ ਦੀ ਘਟਨਾ ਇਹ?
ਇਹ ਉਹ ਮੁੰਡਾ ਸੀ 6:30 ਵਜੇ ਫੜਿਆ ਸੀਗਾ ਜੀ, ਤੇ ਇੱਕ ਜਿਹੜੀ ਅੱਗ ਉਹਨਾਂ ਨੇ ਲਾਈ ਆ 8:30 8:45 ਦੇ ਕਰੀਬ ਲਾਈ ਆ ਜੀ।
ਹਾਂ, ਤੁਸੀਂ ਪੁਲਿਸ ਨੂੰ ਇਨਫੋਰਮ ਕੀਤਾ?
ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸੀਗਾ ਜੀ, ਮੁਲਾਜ਼ਮ ਥੋੜ੍ਹਾ ਜਿਹਾ ਮੀਟਿੰਗ 'ਚ ਸੀਗੇ, ਕਹਿੰਦੇ 1 ਘੰਟਾ 40 ਮਿੰਟ ਤੋਂ ਮੁਲਾਜ਼ਮ ਆਏ ਸੀਗੇ ਜੀ। ਉਸ ਤੋਂ ਬਾਅਦ ਹੁਣ ਲਗਾਤਾਰ ਪ੍ਰਸ਼ਾਸਨ ਮਦਦ ਕਰੀ ਜਾਂਦਾ ਜੀ।
ਸਵੇਰੇ ਰਾਤ ਕੀ ਬਿਆਨ ਸੀ ਜਦੋਂ ਤੁਸੀਂ ਫੋਨ ਕੀਤਾ ਪੁਲਿਸ?
ਰਾਤ ਪੁਲਿਸ ਵਾਲੇ ਕਹਿੰਦੇ ਵੀ ਡਿਪਟੀ ਸਾਹਿਬ ਨੂੰ ਫੋਨ ਕੀਤਾ, ਇਹ SHO ਮੈਨੂੰ ਕਹਿੰਦਾ ਵੀ ਤੂੰ ਕੌਣ ਹੁੰਦਾ ਚਿੱਟਾ ਫੜਨ ਵਾਲਾ, ਤੇਰੇ ਕੋਲੇ ਕੀ ਅਧਿਕਾਰ ਆ?
ਹਾਂ।
ਮੈਂ ਉਹਨੂੰ ਇਹ ਪੁੱਛਿਆ ਵੀ ਇੱਕ ਆਮ ਨਾਗਰਿਕ ਚਿੱਟਾ ਫੜਨ ਵਾਲੇ ਨੂੰ ਜਾਂ ਰੋਕ ਨਹੀਂ ਸਕਦਾ?
ਹੂੰ ਹੂੰ
ਕਹਿੰਦਾ ਤੂੰ ਕੌਣ ਹੁੰਦਾ, ਤੂੰ ਕਿਉਂ ਪੰਗੇ ਲੈਂਦਾ? ਕਹਿੰਦਾ ਜਦੋਂ ਤੁਹਾਡੇ ਪਿੰਡ ਪਤਾ ਵੀ ਜੇ ਤੁਸੀਂ ਕਿਸੇ ਨੂੰ ਫੜਾਉਣੇ ਹੋ ਤੇ ਚਿੱਟੇ ਵਾਲਾ ਮਾਰਨ ਪੈਂਦਾ, ਕਹਿੰਦਾ ਫਿਰ ਤੁਸੀਂ ਆਪਦੇ ਘਰੇ ਚੁੱਪ ਕਰਕੇ ਸਾਨੂੰ ਓਹਲੇ ਹੋ ਕੇ ਕਿਉਂ ਨਹੀਂ ਫੋਨ ਕਰਦੇ?
ਹੂੰ ਹੂੰ
ਮੈਂ ਕਿਹਾ ਬਾਈ ਫੋਨ ਕਰੇ ਕੌਣ?
ਹੂੰ ਹੂੰ
ਜਿਹੜੇ ਨੂੰ ਪਤਾ ਲੱਗ ਜਾਂਦਾ ਵੀ ਸਾਨੂੰ ਫੜਾਉਂਦੇ, ਉਸੇ ਨੂੰ ਕੁੱਟਣ ਮਾਰਨ ਪੈ ਜਾਂਦੇ। ਜੇ ਤੁਸੀਂ ਸਖਤਾਈ ਕਰੀ ਹੋਵੇ ਤਾਂ ਕਿਉਂ ਪੈਣ?
ਹੂੰ ਹੂੰ
ਫਿਰ ਉਸ ਤੋਂ ਬਾਅਦ ਲਗਾਤਾਰ ਜਦੋਂ ਮੈਂ ਤੁਹਾਨੂੰ ਫੋਨ ਕਰਿਆ, ਹੋਰ ਪੱਤਰਕਾਰ ਵੀਰਾਂ ਨੂੰ ਫੋਨ ਕਰਿਆ, ਉਸ ਤੋਂ ਬਾਅਦ ਸਵੇਰੇ ਲਗਾਤਾਰ ਮੁਲਾਜ਼ਮ ਆਉਣ ਲੱਗੇ ਆ।
ਹੂੰ ਰਾਤ ਦੀ ਕੋਈ ਏਡੀ ਗੱਲ?
ਰਾਤ ਦੀ ਐਡੀ ਕੋਈ ਗੱਲਬਾਤ ਨਹੀਂ ਹੋਈ ਸੀਗੀ।
ਰਾਤ ਕੌਣ ਆਇਆ ਤੁਹਾਡੇ ਕੋਲੇ ਫਿਰ?
ਰਾਤ SHO ਸਾਹਿਬ ਆਪ ਆਏ ਸੀਗੇ ਜੀ, ਤੇ ਮੈਨੂੰ ਕਹਿੰਦੇ ਵੀ ਅਸੀਂ ਤੇਰੇ ਤੇ ਤਾਂ ਨਹੀਂ ਬੈਠੇ ਹੈਗੇ, ਮੇਰੇ ਕੋਲੇ ਹੋਰ ਵੀ ਪਿੰਡ ਆ।
ਹੂੰ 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 ਹੂੰ
ਜਦੋਂ ਉਹ ਬੰਦਾ ਸੀ ਫੜਿਆ 6 ਵਜੇ, SHO ਸਾਹਿਬ ਨੂੰ ਮੈਂ ਫੋਨ ਕਰਿਆ, ਇਹਨਾਂ ਨੇ ਮੇਰਾ ਫੋਨ ਨਹੀਂ ਚੱਕਿਆ ਜੀ।
ਹੂੰ
ਹੁਣ ਬਾਅਦ ਚੋਂ ਆ ਕੇ ਕਹਿੰਦੇ ਵੀ ਅਸੀਂ ਮੀਟਿੰਗ 'ਚ ਸੀਗੇ। ਮੈਂ ਕਿਹਾ ਜੀ ਜੇ ਤੁਸੀਂ ਇੱਕ ਵਾਰੀ ਮੇਰਾ ਫੋਨ ਚੱਕ ਲੈਂਦੇ, ਅਸੀਂ ਤੁਹਾਨੂੰ ਕੋਈ ਗੱਲਬਾਤ ਕਰਦੇ, ਐਡੀ ਗੱਲਬਾਤ ਨਹੀਂ ਹੁੰਦੀ ਸੀ।
ਹੂੰ ਹੂੰ ਹੂੰ
ਹੁਣ SHO ਸਾਹਿਬ ਹੁਣ ਕੋਆਪਰੇਟ ਕਰਨ ਲੱਗਿਆ ਜੀ ਪ੍ਰਸ਼ਾਸਨ। ਰਾਤ ਨਹੀਂ, ਹਾਂ ਰਾਤ ਕੋਈ ਕੋਆਪਰੇਟ ਨਹੀਂ ਕਰ ਰਿਹਾ।
ਹੁਣ ਕੋਆਪਰੇਟ ਕਰ, ਰਾਤ ਨਹੀਂ।
ਰਾਤ ਤਾਂ ਮੈਨੂੰ ਧਮਕਾਇਆ ਜੀ, ਕਹਿੰਦੇ ਤੂੰ ਗੱਡੀ 'ਚ ਬੈਠ, ਉੱਥੇ ਜਾ ਕੇ ਬਿਆਨ ਦੇਵਾਂਗੇ ਥਾਣੇ 'ਚ, ਤੂੰ ਨਾਲ ਚੱਲ ਸਾਡੇ। ਮੈਂ ਇੱਧਰ ਦੀ ਲੁੱਕ ਗਿਆ ਜੀ ਕਿਸੇ ਦੇ ਘਰੇ। ਜਦੋਂ ਮੈਂ ਤੁਹਾਨੂੰ ਫੋਨ ਕਰਿਆ ਜੀ, ਹਾਂ ਜਦੋਂ ਮੈਂ ਤੁਹਾਨੂੰ ਫੋਨ ਕਰਿਆ ਜੀ, ਮਨਿੰਦਰਜੀਤ ਨੂੰ ਫੋਨ ਕਰਿਆ ਤੇ ਬਾਈ ਸੰਦੀਪ ਆਟਕੋਰਾਂ ਨੂੰ ਜਦੋਂ ਮੈਂ ਫੋਨ ਕਰਿਆ, ਉਦੋਂ ਇਹ ਮੇਰੇ ਘਰੇ ਬੈਠੇ ਸੀ।
ਅੱਛਾ, ਤੁਹਾਨੂੰ ਹੀ ਕਹਿੰਦੇ ਵੀ ਨਾਲ ਚੱਲ। ਹੈਂ। ਹੂੰ ਹੂੰ
ਮੈਂ ਕਿਸੇ ਦੇ ਘਰੇ ਲੁੱਕ ਕੇ ਫੋਨ ਕਰਿਆ ਵੀ ਮੈਨੂੰ ਕਹਿੰਦੇ ਵੀ ਐਂ ਕਰਕੇ ਤੂੰ ਨਾਲ ਚੱਲ, ਤੇਰਾ ਬਿਆਨ ਥਾਣੇ 'ਚ ਲਵਾਂਗੇ, ਇੱਥੇ ਬਿਆਨ ਨਹੀਂ ਲੈਂਦੇ।
ਹੂੰ ਕੌਣ ਕੌਣ ਸੀ ਘਰੇ ਜਦੋਂ ਅੱਗ ਲਾਈ ਇਸ ਫਿਰ?
ਉਸ ਟਾਈਮ ਮੇਰੀ ਵਾਈਫ, ਮੇਰੀ ਭਾਬੀ ਤੇ ਮੇਰੀ ਮੰਮਾ ਸੀਗੇ ਜੀ। ਅਸੀਂ ਭੱਜ ਗਏ ਸੀਗੇ ਸਾਰੇ ਇੱਧਰ ਜੀ।
ਤੁਸੀਂ ਭੱਜ ਗਏ ਸਾਰੇ।
ਹਾਂ।
ਕਿਹੋ ਜਿਹਾ ਮਾਹੌਲ ਬਣ ਗਿਆ ਸੀ ਜਦੋਂ ਅੱਗ ਲਾਉਣ ਪੈ ਗਏ ਮਾਂ?
ਨਹੀਂ ਜੀ, ਅੱਗ ਤਾਂ ਅਸੀਂ ਦੇਖੀ ਨਹੀਂ ਲਾਈ। ਅਸੀਂ ਤਾਂ ਜਦੋਂ ਮਾਰਨ ਪੈ ਗਏ ਸਾਰੇ ਤੇ ਮੈਂ ਮੇਰੇ ਜੇਠ ਦੇ ਘਰੇ ਸੀਗੀ ਤੇ ਮੁੜ ਕੇ ਉਹ ਸਾਡੇ ਅੰਦਰ ਵੜ ਬੜੇ ਫਿਰੇ।
ਹੂੰ
ਮੈਂ ਆਖਿਆ ਮੈਂ ਸਰਪੰਚ ਨੂੰ ਫੋਨ ਕਰਦੀ ਹਾਂ ਜਾਂ ਮੁਲਾਜ਼ਮਾਂ ਨੂੰ ਫੋਨ ਕਰਦੀ ਹਾਂ ਵੀ ਤੁਹਾਡਾ ਮਤਲਬ ਕੀ ਹੈ ਮੇਰੇ ਘਰੇ ਵੜਨ ਦਾ?
ਹਾਂ।
ਜਦੋਂ ਮੇਰੇ ਘਰੇ ਇੰਨੇ ਜਣੇ ਵੜ ਗਏ, ਕੋਈ ਡਾਂਗ ਗੰਡਾਸਾ ਸੀ ਕਿਸੇ ਕੋਲ, ਕੁਛ ਸੀ, ਇਹਨਾਂ ਕੋਲ ਤੰਗਲੀਆਂ ਸੀਗੀਆਂ।
ਹੂੰ
ਤੇ ਜਦੋਂ ਮੁੰਡਾ ਸਾਡਾ ਇਹ ਆ ਗਿਆ ਤੇ ਇਹ ਮੇਰੇ ਜੇਠ ਦੇ ਘਰ ਵਿੱਚ ਦੀ ਨਿਕਲਿਆ ਤੇ ਇਹ ਮੇਰੇ ਜੇਠ ਦੇ ਤਖਤੇ ਭੰਨ ਤੇ ਮੁੜ ਕੇ ਜਦੋਂ ਅਸੀਂ ਆਈਆਂ ਤੇ ਬਹੂ ਦੀ ਖਿੱਚਾ ਧੂਈ ਕਰਨ ਲੱਗ ਗਏ ਮੇਰੀ ਛੋਟੀ ਨੂੰਹ ਦੀ।
ਹੂੰ ਹੂੰ
ਤੇ ਮੁੜ ਕੇ ਆ ਬਹੂ ਤਾਂ ਸਾਡੀ ਵੱਡੀ ਜਵਾਕ ਲੈ ਕੇ ਇੱਧਰ ਭੱਜ ਗਈ, ਮਗਰੇ ਅਸੀਂ ਭੱਜ ਗਏ। ਤੇ ਉਹ ਸਾਡੇ ਘਰੇ ਸਾਰੇ ਸੀਗੇ ਜੀ। ਜਦੋਂ ਅਸੀਂ ਆ ਕੇ ਵੱਡਾ ਮੁੰਡਾ ਆਇਆ ਜਦੋਂ ਸਾਡਾ ਤੇ ਇਹ ਪਿੰਡ ਸੀਗੇ ਤੇ ਮੇਰੇ ਘਰ ਵਾਲਾ ਵੀ ਸਾਡਾ ਟਰੈਕਟਰ ਚੱਲਦਾ ਡਰਾਈਵਰ ਨੂੰ ਲੈਣ ਗਿਆ ਸੀ।
ਹੂੰ ਹੂੰ
ਜਦੋਂ ਅਸੀਂ ਆਏ ਘਰੇ ਸਾਡੇ ਅੱਗ ਲੱਗੀ ਪਈ। ਫਿਰ ਅਸੀਂ ਮੇਰਾ ਜੇਠ ਆ ਗਿਆ ਉਹ ਪਿਛਲੇ ਘਰ ਵਾਲਾ, ਫਿਰ ਅਸੀਂ ਮੋਟਰ ਛੱਡ ਕੇ ਫਿਰ ਅਸੀਂ ਅੱਗ ਬੁਝਾਈ ਹੈ ਜੀ।
ਹੂੰ ਇਹ ਤੁਹਾਡੇ ਪਿੰਡ ਅੱਗ ਹੀ ਕਿਉਂ ਲਾ ਦਿੰਦੇ ਆ ਘਰਾਂ ਨੂੰ?
ਹਕਾਰੇ ਪਏ ਆ ਜੀ, ਲੋਕ ਬਹੁਤ ਹਕਾਰੇ ਵੇ ਇਹ।
ਕਾਹ ਤੋਂ ਹੰਕਾਰਿਆ, ਕੀ ਕਾ ਵਜ੍ਹਾ ਹੈ?
ਵਜ੍ਹਾ ਕੀ ਨਸ਼ਾ ਕਰਦੇ ਆ ਜੀ, ਕਦੇ ਕੈਪਸੂਲ ਖਾਂਦੇ ਜਾਂ ਉਹ ਕਰਦੇ ਹੈਗੇ, ਤੇ ਇਹਨਾਂ ਨੇ ਇਸੇ ਮਸਲੇ ਦੇ ਵਿੱਚ ਇਹ ਉਹ ਕਰਦੇ ਹੈਗੇ।
ਅੱਛਾ, ਇਹ ਮਤਲਬ ਇਹ ਜਿਹੜੇ ਬੰਦੇ ਆਏ ਸੀ, ਇਹ ਕੌਣ ਸੀ ਜਿਨ੍ਹਾਂ ਨੇ ਤੁਹਾਡਾ ਘਰ ਭੰਨਿਆ? ਕੀ ਕੰਮ ਕਰਦੇ ਇਹ?
ਸਰ ਜੀ, ਇਹ ਝੋਨਾ ਲਾਉਂਦੇ ਜੀ, ਇਹ ਚਿੱਟੇ ਵਾਲੇ ਸੀ ਜੀ। ਇਹਨਾਂ ਨੇ ਮੇਰੇ ਨਾਲ ਜ਼ਬਰਦਸਤੀ ਵੀ ਕੀਤੀ ਜੀ ਖਰੇ ਤੇਰੇ।
ਤੁਹਾਡੇ ਨਾਲ?
ਹਾਂਜੀ।
ਹਾਂ।
ਜੀ, ਮੈਂ ਆਪਦੇ ਬੇਟੇ ਨੂੰ ਦੁੱਧ ਪਿਆਈ ਜਾਂਦੀ ਸੀ ਜੀ, ਮੈਨੂੰ ਕਹੇ ਤੇਰੀ ਇੱਜ਼ਤ ਨੂੰ ਪੈ ਕੇ ਜੀ ਮੇਰੇ ਨੂੰ ਕਿਸੇ ਨੇ ਮੇਰੀ ਬਾਂਹ ਫੜ ਕੇ ਜੀ ਮੈਨੂੰ ਅੰਦਰ ਲੈ ਗਏ ਜੀ। ਉਹਨਾਂ ਨੇ ਜੀ ਮੇਰੇ ਕੱਪੜੇ ਪਾੜ ਕੇ ਜੀ ਉਹਨਾਂ ਨੇ ਮੇਰੀ ਇੱਜ਼ਤ ਨੂੰ ਲੁੱਟਿਆ ਜੀ।
ਮਤਲਬ ਨਸ਼ਾ ਤਸਕਰਾਂ ਦੇ ਇੰਨੇ ਹੌਸਲੇ ਬੁਲੰਦ ਹੋ ਗਏ?
ਹਾਂਜੀ।
ਇਹਦਾ ਬਿਆਨ ਨਹੀਂ ਜੀ ਮੁਲਾਜ਼ਮਾਂ ਨੇ ਲਿਖਿਆ ਜੀ।
ਹੈਂ?
ਇਹਨਾਂ ਦਾ ਬਿਆਨ ਨਹੀਂ ਰਿਕਾਰਡ ਕੀਤਾ ਮੁਲਾਜ਼ਮਾਂ ਨੇ।
ਹਾਂ।
ਮੈਂ ਕਿਹਾ ਵੀ ਉਹ ਕਹਿੰਦੇ ਵੀ ਇਹਦੇ ਕੱਪੜੇ ਪਾੜ ਕੇ ਇਹਨੂੰ ਗਲੀ 'ਚ ਭਜਾਵਾਂਗੇ, ਉਹ ਮੁੰਡੇ ਨੂੰ ਤੁਹਾਡੇ ਨੂੰ ਫੇਰ ਪਤਾ ਲੱਗੂਗਾ।
ਹੂੰ।
ਕੱਲਾ ਮੇਰੀ ਮੰਮਾ ਦਾ ਬਿਆਨ ਲਿਖ ਕੇ ਗਏ, ਹੁਣ ਤੁਹਾਡੇ ਸਾਹਮਣੇ ਆ ਕੇ ਭੱਜ ਗਏ।
ਅੱਛਾ, ਇਹਨਾਂ ਦਾ ਬਿਆਨ ਨਹੀਂ ਲਿਖਿਆ?
ਲਿਖਿਆ ਨਹੀਂ ਗਿਆ ਨਾਮ ਇਹਨਾਂ ਦਾ।
ਤੁਸੀਂ ਬੱਚੇ ਨੂੰ ਦੁੱਧ ਪਿਆ ਰਹੇ ਸੀ?
ਹਾਂਜੀ, ਦੁੱਧ ਪਿਆ ਰਹੇ ਸੀ ਜੀ। ਕਹਿੰਦੇ ਇਹਨਾਂ ਦੇ ਘਰ ਵਾਲੇ ਨੂੰ ਫੇਰ ਹੀ ਦੇਖਾਂਗੇ ਜੀ, ਪਹਿਲਾਂ ਨੰਗੀ ਕਰਕੇ ਇਹਨਾਂ ਦੇ ਘਰ ਵਾਲੀ ਨੂੰ ਵਿਹੜੇ 'ਚ ਭਜਾਓ ਜੀ।
ਮਤਲਬ ਨਸ਼ਾ ਤਸਕਰਾਂ ਨੂੰ ਇਹ ਇੱਥੋਂ ਤੱਕ ਹੌਸਲੇ ਬੁਲੰਦ ਹੋ ਗਏ ਹੈ?
ਹਾਂਜੀ ਸਰ। ਹਾਂਜੀ।
ਪੁਲਿਸ ਦਾ ਡਰ ਨਹੀਂ ਇਹਨਾਂ ਨੂੰ ਕੋਈ?
ਨਹੀਂ ਡਰ ਜੀ, ਇਹ ਨਸ਼ੇ ਦੇ ਟੱਕੇ ਸੀ ਜੀ, ਹਥਿਆਰ ਸੀ ਜੀ, ਕਿਸੇ ਕੋਲ ਕੁਛ ਹਥਿਆਰ ਸੀ ਜੀ।
ਹੂੰ।
ਉਹਨਾਂ ਨੇ ਮੈਨੂੰ ਧੱਕਾ ਮਾਰ ਕੇ ਜੀ ਉਹਨਾਂ ਨੇ ਅੰਦਰ ਕਰ ਲਿਆ ਜੀ।
ਉਹਨਾਂ ਨੇ ਅੰਦਰ ਕਰ ਲਿਆ।
ਹਾਂਜੀ, ਮੈਂ ਚੀਕਾਂ ਮਾਰੀਆਂ ਜੀ, ਮੇਰੀ ਮਾਸੀ ਸੱਸ ਆਈ ਜੀ ਇੱਧਰ, ਉਹਨਾਂ ਨੇ ਛਡਾਇਆ ਜੀ ਮੈਨੂੰ। ਮੈਂ ਥੱਲੇ ਡਿੱਗੀ ਪਈ ਸੀ ਜੀ।
ਹੂੰ। ਥੱਲੇ ਡਿੱਗੀ ਪਈ ਸੀ।
ਹਾਂਜੀ।
ਮਤਲਬ ਪੂਰਾ ਡਰ ਦਾ ਮਾਹੌਲ ਬਣ ਗਿਆ ਸੀ।
ਹਾਂਜੀ, ਪੂਰਾ ਡਰ ਦਾ ਮਾਹੌਲ ਬਣ ਗਿਆ ਸੀ ਜੀ।
ਤੇ ਮੰਨ ਕੇ ਚੱਲੋ ਮੇਰੀ ਚਾਚੀ ਉਹ 10 ਮਿੰਟ ਲੇਟ ਹੋ ਸਕਦੀ ਜੀ, ਮੰਨ ਲਓ ਜਿੱਦਾਂ ਇਹ ਆਵਾਜ਼ ਕਰਦੀ ਸੀਗੀ, ਉਹ ਜਿਵੇਂ ਕਹਿੰਦੇ ਸੀਗੇ ਵੀ ਇਹਦੇ ਕੱਪੜੇ ਪਾੜ ਕੇ ਗਲੀ 'ਚ ਘੁਮਾਓਗੇ, ਕੁਝ ਵੀ ਹੋ ਸਕਦਾ ਸੀਗਾ ਜੀ।
ਹਾਂ।
ਇੱਜ਼ਤ ਵੀ ਲੁੱਟੀ ਜਾ ਸਕਦੀ, ਕੱਪੜੇ ਪਾੜ ਕੇ ਘੁਮਾ ਵੀ ਸਕਦੇ ਸੀ।
ਹੂੰ। ਹੂੰ।
ਇੱਕ ਆਮ ਘਰ ਦੀ ਬੁੜੀ ਦੇ ਸਾਹਮਣੇ 20 ਬੰਦਿਆਂ ਦੇ ਸਾਹਮਣੇ ਕੀ ਬਣਦਾ ਜੀ?
ਹੂੰ।
ਤੁਸੀਂ ਆਪ ਦੇਖਦੇ ਹੀ ਅੱਜ ਲਗਾਤਾਰ ਬਲਾਤਕਾਰ ਹੁੰਦੇ ਆ ਜੀ।
ਕੀ ਲੱਗਦਾ ਨਸ਼ਾ ਵੇਚਣ ਵਾਲਿਆਂ ਨੂੰ ਖੌਫ ਹੈ ਨਹੀਂ?
ਖੌਫ ਹੈ ਨਹੀਂਗਾ ਜੀ, ਜੇ ਖੌਫ ਹੁੰਦਾ ਫਿਰ ਇੱਥੋਂ ਤੱਕ ਨਹੀਂ ਪਹੁੰਚਦੇ, ਘਰਾਂ ਤੱਕ ਨਹੀਂ ਪਹੁੰਚਦੇ।
ਜਿਹੜੀ ਇੱਕ ਸਰਕਾਰ ਕਹਿੰਦੇ ਯੁੱਧ ਨਸ਼ਿਆਂ ਵਿਰੁੱਧ ਹੈ।
ਉਹ ਕਾਗਜ਼ਾਂ 'ਚ ਹੀ ਹੈ ਜੀ, ਕਈ ਪਿੰਡਾਂ 'ਚ ਹੋ ਰਿਹਾ ਜੀ, ਕਈ ਪਿੰਡਾਂ ਜਿੱਥੇ ਹੋ ਰਿਹਾ ਚਲੋ ਉੱਥੇ ਹੋ ਰਿਹਾ ਜੀ।
ਹਾਂ।
ਸਾਡੇ ਤਾਂ ਦੇਖ ਲਓ ਤੁਹਾਡੇ ਸਾਹਮਣੇ ਆ, ਸਾਡੇ ਤਾਂ ਸਰਪੰਚ ਵੀ ਆਮ ਆਦਮੀ ਪਾਰਟੀ ਦਾ, ਦੇਖ ਲਓ ਤੁਹਾਡੇ ਸਾਹਮਣੇ ਆ ਜੀ।
ਹੂੰ।
ਜੇ ਹੋਇਆ ਹੋਵੇ ਕੋਈ ਡਰ ਨਹੀਂ ਆ, ਸਾਹਮਣੇ ਆ ਤੁਹਾਡੇ, ਦੇਖ ਲਓ ਜੀ।
ਕੋਈ ਡਰ ਨਹੀਂ ਨਸ਼ਾ ਤਸਕਰਾਂ।
ਬਈ ਕੋਈ ਝੂਠੀ ਤਾਂ ਹੈ ਨਹੀਂ ਗੱਲ ਵੀ ਮੈਂ ਮੇਰੀ ਉਹਨਾਂ ਨਾਲ ਕੋਈ ਲੜਾਈ ਹੋ ਗਈ, ਮੈਂ ਘਰੇ ਬਹਿ ਕੇ ਅੱਗ ਲਾਤੀ, ਜਾਂ ਮੈਂ ਮੇਰੀ ਘਰ ਵਾਲੀ ਦੀ ਕਹਤੀ ਵੀ ਮੈਂ ਅੱਜ ਤੋਂ ਲੁੱਟ ਕੇ ਕਹਦਾ।
ਹੂੰ। ਹੂੰ। ਠੀਕ ਹੈ। ਹਾਂ।
ਉਹਨਾਂ ਨੇ ਇਹ ਗੱਲ ਖੁਦ ਕਹੀ ਆ ਮੇਰੇ ਨਾਲ, ਸਵੇਰ ਦੇ ਮੈਨੂੰ ਫੋਨ ਲਾਈ ਜਾਂਦੇ, SHO ਨੂੰ ਸੁਣਾਈ ਆ ਇਹ ਗੱਲ ਮੈਂ।
ਹਾਂ।
ਉਹ ਸਵੇਰ ਦਾ ਕਹੀ ਜਾਂਦਾ ਕਿ ਸਾਡੇ ਨਾਲ ਯਾਰ ਤੂੰ ਕਿਉਂ ਇਹ ਤੂੰ ਕਰਾਈ ਜਾਂਦਾ, ਵੱਧ ਕਰੀ ਜਾਂਦਾ ਕੰਮ, ਵੀ ਤੈਨੂੰ ਬਾਅਦ ਚ ਦੇਖਾਂਗੇ।
ਹਾਂ।
ਕੋਲੇ ਐਸਐਸ ਸਾਹਿਬ ਸੀ, ਮੈਂ ਰਿਕਾਰਡਿੰਗ ਸੁਣਾਈ ਉਹਨਾਂ ਨੂੰ, ਸਪੀਕਰ ਤੇ ਫੋਨ ਕਰਕੇ ਸੁਣਾਇਆ।
ਉਹ ਸ਼ਰੇਆਮ ਹਲੇ ਵੀ ਧਮਕੀਆਂ ਦੇ ਰਹੇ।
ਹਜੇ ਵੀ ਧਮਕੀਆਂ ਦੇ ਰਹੇ ਆ ਜੀ। ਜਿਹੜੇ ਮੁੰਡੇ ਨਾਲ ਕੰਮ ਕੁਮ ਕਰਦੇ, ਕਿਤੇ ਦਿਹਾੜੀ ਲੱਗੇ ਹੋਣੇ, ਉਹਨਾਂ ਦਾ ਫੋਨ ਫੜ ਲੈਂਦੇ ਵੀ ਘਰੇ ਫੋਨ ਕਰਨਾ। ਹੁਣ ਤਾਂ ਐਵੇਂ ਨਹੀਂ ਪਤਾ ਵੀ ਕਿਹਨੂੰ ਫੋਨ ਕਰਦੇ, ਉਹ ਤਾਂ ਮਜ਼ਦੂਰ ਬੰਦਾ।
ਹਾਂ। ਹਾਂ।
SHO ਨੂੰ ਮੈਂ ਖੁਦ ਰਿਕਾਰਡਿੰਗ ਹੈਂਡ ਫ੍ਰੀ ਕਰਕੇ ਫੋਨ ਸੁਣਾਇਆ ਜੀ।
ਹਾਂ।
ਉੱਥੇ ਮੇਰੇ SHO ਨੇ ਮੇਰਾ ਫੋਨ ਬੰਦ ਕਰਾਇਆ, ਕਹਿੰਦਾ ਬੰਦ ਕਰ ਫੋਨ, ਰੱਖਿਆ ਗਿਆ ਬਿਆਨ ਲਿਖਾ, interview ਨਹੀਂ ਕੋਈ ਦੇਣ ਤੇ।
ਹੂੰ। ਇਹਨਾਂ ਦਾ ਬਿਆਨ ਨੋਟ ਨਹੀਂ ਕੀਤਾ ਹੈ?
ਇਹਨਾਂ ਦਾ ਬਿਆਨ ਨੋਟ ਕੀਤਾ, ਕੱਲਾ ਮੇਰੀ ਮੰਮਾ ਦਾ ਬਿਆਨ ਨੋਟ ਕਰਿਆ ਜੀ, ਉਹ ਮੈਨੂੰ ਪੜ੍ਹਾ ਕੇ ਮੇਰੇ ਸਾਈਨ ਕਰਾਏ ਜੀ।
ਮਤਲਬ ਇਹਨਾਂ ਦੀ ਇੱਜ਼ਤ ਨੂੰ ਪਏ, ਉਹ ਬਿਆਨ ਨੋਟ ਨਹੀਂ ਕੀਤਾ?
ਨਾ ਇਹ ਤਾਂ ਨਹੀਂ ਜੀ, ਉਹਨਾਂ ਨੇ ਇਹ ਗੱਲ ਮੈਨੂੰ ਫੋਨ ਤੇ ਵੀ ਕਹੀ ਆ। ਦੋ ਬੰਦੇ ਉਹਨਾਂ ਨੇ ਮੈਨੂੰ ਕਹਿੰਦੇ ਵੀ ਐਂ ਕਰਕੇ ਵੀ ਅਸੀਂ ਜਿਹੜਾ ਤਾਂ ਕੁਛ ਤੇਥੋਂ ਹੋਇਆ ਅਸੀਂ ਕਰਾਂਗੇ, ਜਿਹੜਾ ਤੇਥੋਂ ਹੁੰਦਾ ਕੁਛ ਕਰ ਲਾ, ਅਗੇ ਤੂੰ ਆਪਦੀ ਘਰ ਵਾਲੇ ਤੋਂ ਬਿਆਨ ਨਾ ਦਵਾ, ਵੀ ਅਸੀਂ ਉਹ ਗਲਤੀ ਮੰਨਦੇ ਆ, ਵੀ ਤੂੰ ਇਹ ਬਿਆਨ ਨਾ ਦਵਾ, ਚੱਲ ਲੜਾਈ ਵਾਲਾ ਤੂੰ ਦਵਾਤਾ ਦਵਾਤਾ।
ਹੂੰ। ਹੂੰ।
ਉਹ ਉਹਨਾਂ ਨੇ ਪੂਰੇ ਮੰਨ ਕੇ ਚੱਲੋ ਮੇਰੀ ਚਾਚੀ 10 ਮਿੰਟ ਲੇਟ ਹੋ ਜਾਂਦੀ ਨਾ ਜੀ, ਜਾਂ ਘਰਾਂ ਵਾਲੇ ਬੰਦੇ, ਉਹ ਹੋ ਸਕਦਾ ਮੇਰੀ ਘਰ ਵਾਲੀ ਨੂੰ ਨੰਗੀ ਕਰਕੇ ਕੱਪੜੇ ਪਾੜ ਕੇ ਗਲੀ 'ਚ ਘੁਮਾਉਂਦੇ ਜਾਂ ਇਹਦੀ ਇੱਜ਼ਤ ਲੁੱਟਦੇ ਜਾਂ ਕੁਝ ਵੀ ਹੋ ਸਕਦਾ ਸੀ ਜੀ।
ਹੂੰ। ਹੂੰ।
ਇੱਥੋਂ ਤੱਕ ਉਹਨਾਂ ਦੇ ਹੌਸਲੇ, ਹਾਂ, ਹਜੇ ਤੱਕ ਇਹਦਾ ਬਿਆਨ ਨਹੀਂ ਲੋੜ।
ਤੁਹਾਡੇ ਮਨ 'ਚ ਡਰ ਹਾਲੇ ਤੱਕ ਵੀ ਆ ਉਹ ਚੀਜ਼ ਦਾ ਜੀ?
ਹਾਂਜੀ ਸਰ।
24 ਘੰਟੇ ਘੁੰਮਦੇ ਆ ਜੀ ਸੜਕ ਤੇ ਉਹ।
ਮਤਲਬ ਇੰਨਾ ਇੰਨੀ ਗੁੰਡਾਗਰਦੀ ਵੱਧ ਗਈ ਜੀ?
ਬਹੁਤ ਜ਼ਿਆਦਾ ਵੱਧ ਗਈ ਵੀਰ ਜੀ। ਅਸੀਂ ਤਾਂ ਘਰੇ ਬਾਹਰ ਭੱਜ ਗਏ ਜਦੋਂ ਸਾਰੇ ਜਾਣੇ ਆ ਗਏ ਜੀ। ਕਿਸੇ ਦੇ ਹੱਥ 'ਚ ਗਲਾਰੀ ਸੀ, ਕਿਸੇ ਦੇ ਹੱਥ 'ਚ ਪੈਪਾਂ ਸੀ ਜੀ, ਕਿਸੇ ਦੇ ਕੋਸੀ ਤੰਗਲੀਆਂ ਸੀ ਜੀ। ਗੇਟ ਭੰਨਣ ਲੱਗ ਗਏ, ਇੱਧਰ ਵੜ ਗਏ ਸਾਡੇ ਘਰੇ ਆ ਕੇ, ਅਸੀਂ ਉੱਧਰ ਜਾ ਵੜੀਆਂ ਜੀ, ਭੱਜ ਗਈਆਂ ਸੀ। ਤਾਂ ਮੈਂ ਬੱਚਿਆਂ ਨੂੰ ਲੈ ਕੇ, ਮੇਰੀ ਕੁੜੀ ਆ ਜੀ ਨਿੱਕੀ ਜੀ, 7 ਸਾਲਾਂ ਦੀ ਆ ਜੀ, ਤੇ ਉਹ ਹੱਥ ਜੋੜਨ ਲੱਗ ਗਈ ਅੱਗੇ ਰੋਂਦੀ ਰੋਂਦੀ। ਉਹ ਬੱਚੀ ਆ ਜੀ, ਉਹਦਾ ਦਿਲ ਕਮਜ਼ੋਰ ਆ ਗਿਆ ਤੇ ਉਹ ਡਰ ਗਈ, ਹੈਮ ਗਈ। ਤੇ ਇੱਕ ਆ ਬੇਟਾ ਸੀ ਜੀ, ਇਹਨੂੰ ਚੱਕ ਕੇ ਮੈਂ ਉਹ ਕਿਸੇ ਦੇ ਘਰ ਦੇ ਵਿੱਚ ਦੀ ਉੱਧਰ ਲੈ ਗਈ ਜੀ, ਉਹਨਾਂ ਦੇ ਘਰੇ ਬੈਠੀ ਫਿਰ ਮੈਂ। ਤੇ ਉਦੋਂ ਤਾਂ ਉਹ ਗਲੀ 'ਚ ਹੀ ਖੜੇ ਰਹੇ ਜੀ, ਬਾਹਰ 'ਚ ਖੜੀ ਤਾਂ ਬਹੁਤ ਗਾਲੀ ਗਲੋਚ ਗੰਦੀ ਵੀ ਕੀਤੀ ਜੀ ਉਹਨਾਂ ਨੇ, ਬਹੁਤ ਲਫ਼ਜ਼ ਗੰਦੇ ਬੋਲੇ ਆ ਜੀ, ਮਾਂ ਨੂੰ ਵੀ ਬਹੁਤ ਕੁਝ ਬੋਲੇ ਆ ਜੀ, ਬਹੁਤ ਗੰਦੀਆਂ ਗਾਲਾਂ ਕੀਤੀਆਂ।
ਕੱਲੀ ਮੇਰੀ ਵਾਈਫ ਰਹਿ ਗਈ ਸੀਗੀ ਘਰੇ, ਉਹ ਵੀ ਦੁੱਧ ਚੁੰਘਾਉਣ ਦਾ ਕਰਕੇ ਬੱਚੇ ਨੂੰ, ਬਾਕੀ ਅਸੀਂ ਸਾਰੇ ਭੱਜ ਗਏ ਸੀਗੇ ਜੀ। ਉਹਨੇ ਇਹਨਾਂ ਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਸਵੇਰੇ ਮੈਂ ਸਾਰੇ ਪ੍ਰਸ਼ਾਸਨ ਨੂੰ ਦੱਸਿਆ ਜੀ, ਮੈਂ ਕਿਹਾ ਐਂ ਕਰਕੇ ਉਹ ਆਹ ਗੱਲ ਕਹਿੰਦੇ, ਡਿਪਟੀ ਸਾਹਿਬ ਆ ਜਿਹੜੇ ਆਏ ਹੋਏ ਆ ਜਸਮੀਤ ਸਿੰਘ, ਉਹਨਾਂ ਨੂੰ ਮੈਂ ਇਹ ਗੱਲ ਦੱਸੀ। ਮੈਂ ਕਿਹਾ ਉਹ ਇਹ ਗੱਲ ਕਹਿੰਦੇ ਸੀ ਕਿ ਵੀ ਤੇਰੀ ਘਰ ਵਾਲੀ ਨਾਲ ਆਹ ਕੰਮ ਕਰਕੇ ਅਸੀਂ ਵੀ ਇਹਨੂੰ ਗਲੀ 'ਚ ਭਜਾਓ, ਉਹਨੂੰ ਬੰਦੇ ਨੂੰ ਫੇਰ ਪਤਾ ਲੱਗੋ ਵੀ ਕਿਵੇਂ ਕਿਸੇ ਨੂੰ ਰੋਕੀਦਾ। ਪਰ ਉਹ ਇਹਦਾ ਹਜੇ ਤੱਕ ਬਿਆਨ ਨਹੀਂ ਰਿਕਾਰਡ ਹੋਇਆ ਜੀ। 7:30 ਵਜੇ ਦੇ ਮੁਲਾਜ਼ਮ ਆਇਆ, 10:30 ਹੋ ਗਏ ਜੀ।
10:30 ਹੋ ਗਏ। ਆਹ ਅੰਦਰ ਅੱਗ ਲਗਾਈ?
ਆਹ ਲਾ ਦੇਖ ਲਓ ਜੀ, ਇੱਧਰ ਗੇਟ ਹੈ, ਇੱਧਰ ਦੀ ਭੱਜੇ ਆ ਜੀ। ਆਹ ਇੱਧਰ ਦੀ ਭੱਜੇ ਆ ਜੀ ਅਸੀਂ। ਆਹ ਮੇਰਾ ਗੇਟ ਜਿਹੜਾ ਹੈਗਾ ਜੀ, ਇੱਧਰ ਦੀ ਮੈਂ ਭੱਜਾ ਜੀ, ਆਹ ਗੇਟ ਵੀ ਭੰਨਿਆ ਜੀ। ਆਹ ਦੇਖੋ ਸੋਫੇ ਨੂੰ ਅੱਗ ਲਾਈ ਉਹਨਾਂ ਨੇ ਜੀ, ਇਹ ਮੈਂ ਖੁਦ ਬੁਝਾਈ ਆ ਜਾ ਕੇ।
ਆਪਣਾ ਜੱਸੀ, ਆਹ ਅੱਗ ਲਾਤੀ।
ਹਾਂ, ਉਹ ਹੋ ਸਕਦਾ ਜੇ ਉਹਨਾਂ ਨੂੰ ਕੋਈ ਮੌਕੇ ਤੇ ਪਲਾਨਿੰਗ ਬਣਾਈ ਸੀਗੀ ਜੀ, ਜੇ ਪਹਿਲਾਂ ਪਲਾਨਿੰਗ ਬਣਾਈ ਹੁੰਦੀ ਫਿਰ ਹੋ ਸਕਦਾ ਉਹ ਸਾਰਾ ਕੁਝ ਹੀ ਮਚਾਉਂਦੇ ਜੀ। ਮਾੜਾ ਮੋਟਾ ਜਿਹਾ ਸੀਗਾ ਉਹਨਾਂ ਕੋਲ ਕਰਕੇ ਭੱਜ ਗਏ ਜੀ।
ਪਹਿਲਾਂ ਵੀ ਘਰ ਮਚਾਏ, ਹੁਣ ਵੀ ਘਰ, ਘਰਾਂ ਨੂੰ ਕਿਉਂ ਪੈ ਜਾਂਦੇ ਆ?
ਬਸ ਵੀ ਤਾਂ ਕਰਕੇ ਬੰਦੇ ਦੇ ਦਿਲ 'ਚ ਖੌਫ ਪਵੇ ਰਹੇ, ਬੱਚਿਆਂ ਦੇ ਦਿਲ 'ਚ ਖੌਫ ਪਵੇ, ਬੁੜੀਆਂ ਦੇ ਦਿਲ 'ਚ ਖੌਫ ਪਵੇ, ਸਾਨੂੰ ਕੋਈ ਰੋਕੇ ਨਾ ਵੀ ਸਾਡੀ ਬਦਮਾਸ਼ੀ ਆ, ਅਸੀਂ ਖੁੱਲ੍ਹਾ ਕੰਮ ਕਰੀਏ ਜੀ।
ਤੁਹਾਨੂੰ ਇਹ ਗੱਲ ਕਨਫਰਮ ਹੈ ਵੀ ਜਿਹੜੇ ਬੰਦੇ ਤੁਸੀਂ ਰੋਕੇ ਸੀ ਨਸ਼ਾ ਵੇਚਣ, ਉਹ ਨਸ਼ਾ
ਜੀ, ਉਹਨਾਂ ਦੇ ਜਿਨ੍ਹਾਂ ਨੇ ਅੱਗ ਲਾਈ ਹੈ ਨਾ ਜੀ, ਉਹਨਾਂ ਦਾ ਇੱਕ ਰਿਸ਼ਤੇਦਾਰ ਸੀ ਵਿੱਚੋਂ, ਜਿਹੜੇ ਮੁੰਡੇ ਤੋਂ ਮੈਂ ਚਿੱਟਾ ਫੜਿਆ। ਉਹ 20 ਬੰਦਿਆਂ ਦਾ ਚਿੱਟਾ ਫੜਿਆ, ਮੇਰੇ ਕੋਲ ਉਹਦੀ ਵੀਡੀਓ ਪਈ ਆ ਜੀ। ਮੈਂ ਸੋਨੂੰ ਵੀ ਭੇਜੀ, SHO ਨੂੰ ਵੀ ਭੇਜੀ ਆ, ਸੰਦੀਪ ਪਾਠਕ ਨੇ ਪੱਤਰਕਾਰ ਉਹਨਾਂ ਨੂੰ ਵੀ ਭੇਜੀ ਜੀ, ਦੈਨਿਕ ਸਵੇਰ ਸਾਰਿਆਂ ਨੂੰ ਮੇਰੀ ਭੇਜੀ ਹੋਈ ਆ। DSP ਸਾਹਿਬ ਨੂੰ ਮੈਂ ਉਹ ਭੇਜੀ, ਮੈਂ ਕਿਹਾ ਆਹ ਬੰਦਾ ਸੀਗਾ ਜੀ ਚਿੱਟਾ ਫੜਨ ਵਾਲਾ, ਇੱਕ ਭੱਜ ਗਿਆ, ਇੱਕ ਫੜ ਲਿਆ ਸੀਗਾ ਜੀ। ਜਿਹੜਾ ਮੁੰਡਾ ਭੱਜ ਗਿਆ ਉਹ ਇਹਨਾਂ ਦਾ ਰਿਸ਼ਤੇਦਾਰ ਸੀ ਜਿਨ੍ਹਾਂ ਨੇ ਅੱਗ ਲਾਈ ਆ। ਹਣੀ ਸੀਗਾ ਮੁੰਡਾ ਤੇ ਘੁੱਗੀ, ਉਹ ਦੋ ਭਰਾ ਗਏ, ਉਹਨਾਂ ਤੋਂ ਰਿਸ਼ਤੇਦਾਰ ਸੀਗਾ। ਤੇ ਜਿਹੜੇ ਮੁੰਡੇ ਪਹਿਲਾਂ ਅੱਗ ਲਾ ਗਏ ਸੀ, ਪੈਂਕਾ, ਘੁੱਗਾ ਤੇ ਰੇਸ਼ਮ, ਤਿੰਨ ਮੁੰਡੇ ਉਹ ਆ ਜੀ। ਬਾਕੀ ਅਣਪਛਾਤੇ ਆ ਜੀ, ਉਹ ਮੈਂ ਮੂਹਰੇ ਆਉਣ ਤੇ ਪਛਾਣ ਲੂੰਗਾ ਜਿਵੇਂ ਜਿਵੇਂ ਮੈਨੂੰ ਪਤਾ ਲੱਗਦਾ ਜੀ।
ਮਤਲਬ SHO ਨੇ ਇਹ ਕਿਹਾ ਵੀ ਤੂੰ ਕੌਣ ਹੋਣਾ ਰੋਕਣ?
ਹਾਂ, ਵੀ ਤੇਰੇ ਕੋਲੇ ਕੀ ਅਧਿਕਾਰ ਆ? ਰਾਤ ਇਹ ਗੱਲ ਕਹੀ SHO ਨੇ ਵੀ ਤੇਰੇ ਕੋਲੇ ਅਧਿਕਾਰ ਹੈਗਾ ਤੂੰ ਚਿੱਟਾ ਰੋਕਣ ਵਾਲੇ ਨੂੰ ਰੋਕੇ? ਤੇਰੇ ਕੋਲੇ ਕੀ ਅਧਿਕਾਰ ਆ ਵੀ ਤੂੰ ਚਿੱਟਾ ਬੰਦ ਕਰਾਵੇਂ? ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜਨਾਬ, ਇੱਕ ਆਮ ਨਾਗਰਿਕ ਹੋਣ ਦੀ ਵਜ੍ਹਾ ਕਰਕੇ ਮੈਂ ਐਜੂਕੇਟਡ ਬੰਦਾ, ਮੈਂ ਸੋਸ਼ਲ ਵਰਕ ਵੀ ਕਰਿਆ। ਪਹਿਲਾਂ ਮੈਂ ਆਮ ਆਦਮੀ ਪਾਰਟੀ 'ਚ ਵਰਕਰ ਵੀ ਰਿਹਾ, ਕਿਸੇ ਗਲਤੀ ਕਰਕੇ ਚਲੋ ਮੇਰੇ ਤੇ ਉਹ ਪਾਰਟੀ ਕਨੀ ਉਹ ਪਰਚਾ ਹੋ ਗਿਆ ਜੀ, ਮੈਂ ਉਹ ਪਾਰਟੀ ਛੱਡਤੀ ਜੀ। ਪਰ ਫਿਰ ਵੀ ਮੈਂ ਨਸ਼ੇ ਰੋਕ ਨਹੀਂ ਸਕਦਾ ਜੀ। ਆ ਮੇਰੇ ਨਿੱਕੇ ਨਿੱਕੇ ਜਵਾਕ ਕੱਲ੍ਹ ਨੂੰ ਇਹ ਵੀ ਲੱਗਣਗੇ ਜੀ। ਉਸ ਤੋਂ ਬਾਅਦ ਜਦੋਂ ਪੱਤਰਕਾਰਾਂ ਨੂੰ ਮੈਂ ਫੋਨ ਕੀਤਾ ਤੇ ਮੈਨੂੰ SHO ਕਹਿੰਦਾ ਵੀ ਤੂੰ ਮੇਰੇ ਨਾਲ ਚੱਲ ਬਿਆਨ ਦੇਣ ਉੱਥੇ, ਤੂੰ ਬਿਆਨ ਦੇਈਂ। ਮੈਂ ਕਿਹਾ ਮੈਂ ਉੱਥੇ ਬਿਆਨ ਨਹੀਂ ਦਿੰਦਾ। ਫਿਰ ਮੈਂ ਸੋਨੂੰ ਫੋਨ ਕੀਤਾ ਜੀ, ਆਹ ਲੋਕ ਆਵਾਜ਼ ਵਾਲਿਆਂ ਨੂੰ ਤੇ ਕਰਮਜੀਤ ਬਾਈ ਨੂੰ, ਦੈਨਿਕ ਸਵੇਰ ਵਾਲਿਆਂ ਨੂੰ। ਫਿਰ ਉਹਨਾਂ ਨੇ ਮੈਨੂੰ ਫੋਨ ਤੇ ਦੱਸਿਆ ਵੀ ਤੂੰ ਐਂ ਕਰਕੇ ਹੁਣ ਘਰੇ ਜਾ। ਫਿਰ ਉਸ ਤੋਂ ਬਾਅਦ ਮੈਨੂੰ SHO cooperate ਕਰਨ ਲੱਗਿਆ। ਹੁਣ ਪ੍ਰਸ਼ਾਸਨ ਪੂਰੀ ਮਦਦ ਕਰੀ ਜਾਂਦਾ।
ਹੁਣ।
ਹਾਂ, ਪਰ ਰਾਤ ਕੋਈ ਮਦਦ ਨਹੀਂ ਕਰੀ ਜੀ, ਐਵੇਂ ਆਪਾਂ ਕਹੀਏ। ਹਾਂ, ਹੁਣ ਪੂਰੀ ਮਦਦ
ਪ੍ਰਸ਼ਾਸਨ ਦਾ ਡਰ ਹੈ ਨਹੀਂ ਕਿਉਂਕਿ ਪਹਿਲਾਂ ਹੀ ਬੰਦੇ ਅੱਗ ਲਾ ਚੁੱਕੇ, ਫੇਰ ਅੱਗ ਲਾਉਣ।
ਹਾਂਜੀ ਹਾਂਜੀ, ਮੈਂ ਇਹ ਗੱਲ ਨਹੀਂ ਕਹਿੰਦਾ ਹੈਗਾ ਵੀ ਸਰਪੰਚ ਦੀ ਸਹਿਮਤੀ ਉਹਨਾਂ ਨਾਲ, ਹਨਾ, ਸਰਪੰਚ ਵੀ ਇਹਨਾਂ ਦੇ ਖਿਲਾਫ ਆ ਜੀ।
ਪ੍ਰਸ਼ਾਸਨ ਦਾ
ਨਾ, ਪ੍ਰਸ਼ਾਸਨ ਪਹਿਲਾਂ ਰਾਤ ਕੋਈ ਕਾਰਵਾਈ ਨਹੀਂ, ਪ੍ਰਸ਼ਾਸਨ ਦਾ ਹੁਣ ਪੂਰਾ ਸਾਥ ਆ ਜੀ। ਹੁਣ ਸਵੇਰ ਦੀ ਪ੍ਰਸ਼ਾਸਨ ਆਏ ਬੈਠੇ, ਘਰੇ ਬੈਠੇ ਜੀ, ਮੁਲਾਜ਼ਮ ਆਈ ਜਾਂਦੇ, ਰੇੜਾ ਮਾਰੀ ਜਾਂਦੇ ਜਿੱਥੇ ਇੱਥੇ ਉਹਨਾਂ ਨੂੰ ਪਤਾ ਲੱਗਦਾ ਜੀ।
ਪਰ ਹੁਣ ਨਸ਼ਾ ਤਸਕਰਾਂ ਦੇ ਮਨ 'ਚ ਯੁੱਧ ਨਸ਼ਿਆਂ ਵਿਰੁੱਧ ਵਾਲੀ ਗੱਲ ਹੈ
ਨਾ, ਉਹ ਗੱਲ ਹੈ ਨਹੀਂ ਜੀ, ਕੋਈ ਡਰ ਨਹੀਂ ਹੈਗਾ ਕਿਸੇ ਨੂੰ। ਐਵੇਂ ਜੇ ਕੋਈ ਬੰਦਾ ਲੜ ਪਿਆ, ਜਾਂ ਚਿੱਟੇ ਵਾਲੇ ਨੇ ਕੁੱਟਤਾ, ਉਹਨੂੰ ਕੁੱਟਤਾ, ਉਹਨੂੰ ਕੁੱਟਤਾ ਜੀ, ਇਹ ਫੜ ਕੇ ਕੁੱਟ ਦਿੰਦੇ ਚਾਰ ਬੰਦੇ ਇਕੱਠੇ ਹੋ ਕੇ ਜੀ। ਪਰ ਇਹ ਨਹੀਂ ਹੈਗਾ ਵੀ ਜੇ ਕਿਸੇ ਬੰਦੇ ਨੂੰ ਚਿੱਟਾ ਫੜਿਆ ਵਾਲੇ ਨੇ ਰੋਕਤਾ ਤੇ ਉਹਨੂੰ ਕੁੱਟ ਦੇ ਕੇ ਐਂ ਕਹਿ ਦੇਣਗੇ ਵੀ ਯਾਰ ਪਹਿਲਾਂ ਉਹ ਬੰਦੇ ਨੂੰ ਫੜਾਇਆ ਵੀ ਹੁਣ ਨਾ ਬੰਦ ਕਰੋ, ਉਸੇ ਨੂੰ ਪੈ ਜਾਂਦੇ ਆ। ਮੰਨ ਕੇ ਚਲੋ ਤੁਹਾਡਾ ਕੋਈ ਬੰਦਾ ਛੱਡ ਦਿਓ, ਤੁਹਾਡਾ ਬੰਦਾ ਕੋਈ ਰੋਕ ਲੇ ਪੱਤਰਕਾਰ ਦਾ ਜਾਂ ਸਿਵਲ ਸਰਜਨ ਕੋਈ ਰੋਕ ਲੇ ਸਿਵਲ ਚ ਆ ਕੇ, 15 ਮਿੰਟਾਂ ਬਾਅਦ ਉਹਨੂੰ ਘੇਰ ਕੇ ਕੁੱਟ ਦੇਣਗੇ। ਇੱਥੋਂ ਤੱਕ ਇਹ ਕੰਮ ਹੋ ਰਿਹਾ ਜੀ। ਹਾਂ, ਇੱਥੋਂ ਤੱਕ ਹੈਗਾ ਜੀ।
ਇਹ ਚੱਲ ਰਿਹਾ।
ਹਾਂ, ਇਹਨਾਂ ਨੇ ਪਹਿਲਾਂ ਵੀ ਮਨਿੰਦਰਜੀਤ ਜੀ ਤੁਹਾਨੂੰ ਪਤਾ ਇੱਧਰ ਰੋਕਿਆ ਸੀਗਾ ਕਿਸੇ ਨੇ। ਤੇ ਚਲੋ ਹੁਣ ਉਹ ਮੁੰਡਾ ਤਾਂ ਨਹੀਂ ਮੈਂ ਨਾਮ ਲੈਂਦਾ ਵੀ ਜਿਹੜਾ ਮੁੰਡਾ ਦਲੇਰ ਸੀਗਾ ਜੀ, ਉਹ ਤਾਂ ਆਪਾਂ ਅੱਗੇ ਆਪਾਂ ਵਿੱਚ ਹੈ ਨਹੀਂ ਜੀ। ਉਹਨਾਂ ਉਹ ਜਿਨ੍ਹਾਂ ਨੇ ਅੱਗ ਲਾਈ ਸੀ ਪਹਿਲਾਂ ਵੀ ਘਰ 9.5, ਉਹਨਾਂ ਦੇ ਵਿੱਚ ਇਹਨਾਂ ਦੇ ਤਿੰਨ ਬੰਦੇ ਵਿੱਚ ਆ, ਉਹ ਜੇਲ੍ਹ ਚੋਂ ਆਏ ਹੋਏ ਜ਼ਮਾਨਤ ਤੇ, ਤਿੰਨ ਬੰਦੇ ਉਹ ਹੈਗੇ ਆ ਵਿੱਚ।
ਉਹ ਹੈਗੇ। ਤਾਂ ਦਾਨ ਸਿੰਘ ਵਾਲਾ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਫਿਰ ਬੀਤੀ ਰਾਤ ਇੱਕ ਨਸ਼ਾ ਵੇਚਣ ਤੋਂ ਰੋਕਿਆ ਨੌਜਵਾਨ ਨੇ ਤਾਂ ਉਹਨੂੰ ਉਹਦੇ ਘਰ 'ਚ ਦਾਖਲ ਹੁੰਦੇ ਆ, ਗੇਟ ਭੰਨ ਦਿੱਤਾ ਜਾਂਦਾ ਹੈ। ਗੇਟ ਭੰਨਣ ਤੋਂ ਬਾਅਦ ਘਰੇ ਅੰਦਰ ਸੋਫੇ ਨੂੰ ਅੱਗ ਲਗਾ ਦਿੱਤੀ ਜਾਂਦੀ ਆ। ਤਸਵੀਰਾਂ ਮੈਂ ਤੁਹਾਨੂੰ ਦਿਖਾਉਣਾ। ਰਾਤ ਨੌਜਵਾਨ ਕਹਿੰਦਾ ਕਿ SHO ਕਹਿੰਦਾ ਕਿ ਤੂੰ ਕੌਣ ਹੁੰਦਾ ਰੋਕਣ ਵਾਲਾ, ਤੇ ਅੱਜ ਰੁੱਖ ਬਦਲਿਆ ਹੋਇਆ, ਅੱਜ ਪ੍ਰਸ਼ਾਸਨ ਜਿਹੜਾ ਉਹ ਵੱਡੀ ਗਿਣਤੀ 'ਚ ਇੱਥੇ ਪਹੁੰਚਿਆ ਹੋਇਆ। ਪਰ ਬੀਤੇ ਰਾਤ ਬੜਾ ਕੁਝ ਭਿਆਨਕ ਹੋਇਆ, ਔਰਤ ਦੀ ਇੱਜ਼ਤ ਨੂੰ ਪੈ ਗਏ, ਇਸ ਤਰੀਕੇ ਦੇ ਹਾਲਾਤ ਇੱਥੇ ਬਣੇ ਆ। ਨਸ਼ਾ ਤਸਕਰਾਂ ਦੇ ਹੌਸਲੇ ਕਿਸ ਤਰੀਕੇ ਨਾਲ ਬੁਲੰਦ ਹੈ, ਨਸ਼ਾ ਵੇਚਣ ਵਾਲਿਆਂ ਦੇ ਹੌਸਲੇ ਕਿਸ ਤਰੀਕੇ ਨਾਲ ਬੁਲੰਦ ਹੈ, ਇਹ ਗਵਾਹੀ ਇਹ ਘਰ ਭਰ ਰਿਹਾ, ਸ਼ਰੇਆਮ ਘਰ ਭਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦੇ ਹੌਸਲੇ ਬੁਲੰਦ ਹੈ। ਪ੍ਰਸ਼ਾਸਨ ਦੀਆਂ ਗੱਲਾਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹ ਫੋਕਾ ਦਿਖਾਈ ਦਿੰਦਾ ਇਸ ਸਭ ਦੇ ਸਾਹਮਣੇ।
ਸਤਿ ਸ਼੍ਰੀ ਅਕਾਲ ਜੀ।
maninderjeet sidhu ਗੱਲ ਕਰ ਰਹੇ Lok Awaz TV ਤੋਂ।
ਹਾਂਜੀ।
ਅੱਛਾ, ਇੱਕ ਪੱਖ ਲੈਣਾ ਸੀ ਤੁਹਾਡਾ ਦਾਨ ਸਿੰਘ ਵਾਲੇ ਮਾਮਲੇ ਤੇ।
ਹਾਂਜੀ ਹਾਂਜੀ।
ਇਹ ਪਰਿਵਾਰ ਕਹਿੰਦਾ ਜੀ ਅਸੀਂ ਰਾਤ ਜਦੋਂ ਕਿਹਾ ਤਾਂ ਉਲਟਾ ਸਾਨੂੰ SHO ਸਾਹਿਬ ਇਹ ਕਹਿੰਦੇ ਵੀ ਤੁਸੀਂ ਕੌਣ ਹੁੰਦੇ ਹੋ ਨਸ਼ਾ ਰੋਕਣ ਵਾਲੇ।
ਇਹ ਤਾਂ ਜੀ ਹੁਣ ਕੁਛ ਮਰਜ਼ੀ ਕਹੀ ਜਾਣ ਤੁਹਾਡੇ ਸਾਹਮਣੇ
ਜੀ। ਤੇ ਦੂਜਾ ਇਹ ਕਹਿੰਦੇ ਵੀ ਸਾਡੇ ਉਹ ਬਿਆਨ ਨਹੀਂ ਲਿਖ ਕੇ ਲੱਗੇ ਵੀ ਜਿਹੜਾ ਸਾਡੀ ਇੱਕ ਔਰਤ ਦੀ ਇੱਜ਼ਤ ਨੂੰ ਪਏ ਆ ਘਰੇ ਆ ਕੇ ਉਹ।
ਮੇਰੀ ਗੱਲ ਸੁਣੋ ਜੀ, ਸਾਹਿਬ ਵੀ ਬੈਠੇ ਸੀ ਸਾਰੇ, ਅਸੀਂ ਕੋਲੇ ਬੈਠੇ ਸੀ ਜਿਹੜਾ ਕੁਝ ਲਿਖਾਉਣਾ ਲਿਖਾ ਦਿਓ
ਜੀ। ਜੀ। ਇਹ ਕਹਿੰਦੇ ਵੀ ਆਹ ਨਾ ਲਿਖਾਓ, ਇਹਨਾਂ ਨੇ ਕਿਹਾ, ਪੁਲਿਸ ਨੇ ਕਿਹਾ ਵੀ ਇਹ ਨਾ ਲਿਖਾਓ।
ਜਨਾਬ ਇਹ ਕਿ ਜਦੋਂ ਆਪਾਂ ਐ ਕਹੀ ਵੀ ਜਿਹੜੀ ਜਿਹੜੀ ਚੀਜ਼ ਤੁਸੀਂ ਲਿਖਾਉਣੀ ਹੈ ਲਿਖਾ ਦਿਓ।
ਠੀਕ ਹੈ ਜੀ।
ਹੈਂ ਹੋ ਸਕਦਾ ਦੱਸੋ?
ਮਤਲਬ ਠੀਕ ਹੈ, ਮਤਲਬ ਤੁਹਾਡਾ ਕਹਿਣਾ ਵੀ ਉਹ ਗੱਲਾਂ ਤੁਸੀਂ ਨਹੀਂ ਕਹੀਆਂ।
ਨਹੀਂ, ਆਪਾਂ ਕਿਉਂ ਕਵਾਂਗੇ ਜੀ, ਆਪਾਂ ਤਾਂ ਇਹਨਾਂ ਨੂੰ ਰਾਤ ਵੀ ਆ ਕੇ ਖੜੇ ਰਹੇ ਹਾਂ, ਹੁਣ ਵੀ ਇਹਨੇ 2-3 ਘੰਟੇ ਆਪ ਲੇਟ ਕਰਿਆ ਪੈਣ।
ਠੀਕ ਹੈ ਜੀ, ਠੀਕ ਹੈ।
ਹਾਂ, ਆ ਬੰਦੇ ਪਿੱਛੇ ਹੁਣ ਭੱਜੇ ਫਿਰਦੇ।
ਠੀਕ ਹੈ ਜੀ।
ਇੱਕ ਤਾਂ ਮੋਟਰ ਵੀ ਨਹੀਂ ਦੱਸ ਰਹੇ ਕਿ ਕਿਹਦੀ ਮੋਟਰ ਕਿੱਥੇ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਮਿਹਰਬਾਨੀ ਜੀ।
ਠੀਕ ਹੈ ਜੀ।
ਤੁਹਾਡੀ ਵੇਟ ਬਹੁਤ ਦਿਨਾਂ।